ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਆਪਣੇ YouTube channel Virk Boutique ਤੇ। ਤੇ ਅੱਜ ਆਪਾਂ ਇੱਕ ਸ਼ਰਟ ਦੀ ਕਟਿੰਗ ਕਰਨਾ ਤੁਹਾਨੂੰ ਸਿਖਾਉਣੇ ਆ। ਸ਼ਰਟ ਸ਼ਾਰਟ ਸ਼ਰਟ ਹੈ ਇਹ। ਇਹਦੀ ਲੈਂਥ ਤਿਆਰ ਹੈਗੀ ਹੈ ਉਨੱਤੀ ਇੰਚ ਤੇ ਇਹਦੇ 'ਚ ਆਪਾਂ ਡੇਢ ਕੁ ਇੰਚ ਹੀ ਰੱਖਣਾ ਹੈ ਵੱਧ, ਉਨੱਤੀ ਹੈ, ਤੀਹ, ਇਕੱਤੀ ਤੇ ਸਾਢੇ ਇਕੱਤੀ, ਕਿਉਂਕਿ ਇਹਦੀ ਆਪਾਂ ਤਰਪਾਈ ਨਹੀਂ ਕਰਨੀ ਗੀ, ਇਹ ਆਪਾਂ ਵੈਸੇ ਸਿਉਣ ਹੀ ਮਾਰਨੀ ਹੈ ਥੋੜ੍ਹੀ ਥੋੜ੍ਹੀ। ਤੇ ਇਕੱਤੀ ਇੰਚ, ਸਾਢੇ ਇਕੱਤੀ ਆਪਾਂ ਇੱਧਰੋਂ ਲਾ ਲੈਣੀ ਨਿਸ਼ਾਨੀ। ਹੁਣ ਆਪਾਂ ਇਹ ਨਿਸ਼ਾਨ ਮੈਚ ਕਰ ਲਾਂਗੇ। ਇਹ ਵੱਡੇ ਪਣੇ ਦਾ ਸੂਟ ਆ ਤੇ ਇਹ ਆਪਾਂ ਚਾਰੇ ਪੱਲੇ ਕਰ ਲਏ, ਅਗਲਾ ਪਿਛਲਾ ਫਰੰਟ ਬੈਕ ਦੋਨੋਂ ਹੀ ਕੱਟੇ ਜਾਣਗੇ। ਇਹ ਹੁਣ ਸਿੱਧੀ ਨਿਸ਼ਾਨੀ ਲਾ ਲਈ। ਇੱਥੋਂ ਆਪਾਂ ਹੁਣ ਲਾਵਾਂਗੇ ਗਲੇ ਦੇ ਤੇ ਤੀਰੇ ਦੇ ਨਿਸ਼ਾਨ। ਗਲਾ ਇਹ ਜ਼ਿਆਦਾ ਚੌੜਾ ਨਹੀਂ ਪਾਉਂਦੇ, ਆਪਾਂ ਦੋ ਇੰਚ ਤੇ ਨਿਸ਼ਾਨੀ ਲਾਵਾਂਗੇ। ਤੇ ਅੱਗੇ ਆਪਾਂ ਤੀਰੇ ਦਾ ਨਿਸ਼ਾਨ ਲਾਉਣਾ, ਇਹਨਾਂ ਦਾ ਹੈਗਾ ਗਿਆਰਾਂ ਇੰਚ, ਤਾਂ ਸਾਢੇ ਪੰਜ ਤੇ ਆਪਾਂ ਤੀਰੇ ਦਾ ਨਿਸ਼ਾਨ ਲਾਉਣਾ, ਅੱਧ ਹੋ ਜਾਊਗਾ ਗਿਆਰਾਂ ਦਾ। ਤੇ ਇੱਥੋਂ ਆਪਾਂ ਮੋਢਿਆਂ ਦੇ ਨਿਸ਼ਾਨ ਲਾਵਾਂਗੇ ਸੱਤ ਇੰਚ ਤੇ। ਇੱਥੋਂ ਆਪਾਂ ਸਾਢੇ ਪੰਜ ਰੱਖਿਆ ਤੇ ਇੱਥੋਂ ਆਪਾਂ ਸਵਾ ਕੁ ਪੰਜ ਰੱਖਾਂਗੇ, ਥੋੜ੍ਹਾ ਜਿਹਾ ਘਟਾ ਕੇ। ਤੇ ਇਹਨਾਂ ਦਾ ਹੈਗਾ ਇਹ ਉੱਪਰੋਂ ਫਿਟਿੰਗ ਹੈਗੀ ਹੈ ਸਾਢੇ ਅਠਾਰਾਂ ਇੰਚ ਤੇ ਉਹਦਾ ਆਪਾਂ ਹਾਫ ਕਰਾਂਗੇ ਸਵਾ ਨੌ, ਸਵਾ ਨੌ ਦਾ ਇਹ ਸਾਢੇ ਅਠਾਰਾਂ ਬਣ ਜੂਗਾ। ਤੇ ਹੁਣ ਆਪਾਂ ਇੱਥੋਂ ਨਿਸ਼ਾਨੀ ਲਾਵਾਂਗੇ। ਇਹ ਬਹੁਤ ਹੀ ਘੱਟ ਜਿਹਾ ਘੱਟ weight ਦਾ ਸੂਟ ਹੈ ਤੇ ਇੱਥੋਂ ਆਪਾਂ ਫਰੰਟ ਦਾ ਇੱਕ ਤੇ ਲਾਵਾਂਗੇ ਤੇ ਬੈਕ ਦਾ ਦੋ ਇੰਚ ਤੇ। ਇਹਨਾਂ ਨੂੰ ਆਪਾਂ ਹੁਣ ਇੱਦਾਂ ਮੈਚ ਕਰ ਦੇਣਾ। ਤੇ ਇਹ ਹੈਗਾ ਫਰੰਟ ਦਾ। ਤੇ ਇੱਥੋਂ ਆਪਾਂ ਦੋ ਇੰਚ ਵੱਧ ਰੱਖਾਂਗੇ ਵਿੱਚ ਰੱਖਣ ਲਈ। ਤੇ ਜਿਹੜੀ ਸਾਈਡ ਹੈਗੀ ਹੈ, ਇਹ ਤਿਆਰ ਹੈਗੀ ਹੈ ਪੰਦਰਾਂ ਇੰਚ ਤੇ ਆਪਾਂ ਇਹਨੂੰ ਸਾਢੇ ਪੰਦਰਾਂ ਤੇ ਨਿਸ਼ਾਨ ਲਾਵਾਂਗੇ, ਜਿੱਥੇ ਆਪਾਂ ਹਿੱਪ ਦਾ ਨਿਸ਼ਾਨ ਲਾਉਣਾ। ਹਿੱਪ ਹੈਗੀ ਹੈ ਸਾਢੇ ਅਠਾਰਾਂ, ਸੇਮ ਸਵਾ ਨੌ ਤੇ ਆਊਗਾ, ਨੌ ਤੇ ਨੌ ਅਠਾਰਾਂ ਹੋ ਜਾਂਦਾ ਤੇ ਸਾਢੇ ਅਠਾਰਾਂ ਹੋ ਜਾਊਗਾ। ਇੱਥੋਂ ਵੀ ਆਪਾਂ ਦੋ ਇੰਚ ਦਾ ਮਾਰਜਨ ਰੱਖਾਂਗੇ ਫੋਲਡ ਕਰਨ ਲਈ। ਤੇ ਇੱਥੇ ਆਪਾਂ ਲਾਵਾਂਗੇ ਕਮਰ ਦਾ ਨਿਸ਼ਾਨ।
ਕਮਰ ਹੈਗੀ ਚੌਦਾਂ ਤੇ ਇੰਚ ਆਪਾਂ ਪਲੋਈਆਂ ਦਾ ਰੱਖਾਂਗੇ ਤੇ ਇਹਨੂੰ ਆਪਾਂ ਸੋਲਾਂ ਤੇ ਨਿਸ਼ਾਨ ਲਾਵਾਂਗੇ। ਦੋਨਾਂ ਪਾਸਿਆਂ ਦਾ ਇੰਚ ਇੰਚ ਹੋ ਜਾਊਗਾ ਤੇ ਉਹੀ ਆਪਾਂ ਦੋ ਹੀ ਇੱਥੋਂ ਰੱਖਾਂਗੇ। ਹੁਣ ਆਪਾਂ ਇਹਨਾਂ ਨੂੰ ਮੈਚ ਕਰ ਦਾਂਗੇ। ਇਹ ਕਮਰ ਵਾਲਾ ਨਿਸ਼ਾਨ ਨਾਲ ਮਿਲਾ ਦੇਣਾ। ਬਾਕੀ ਜਦੋਂ ਆਪਾਂ ਪਲੋਈਆਂ ਪਾ ਲਈਆਂ, ਉਸ ਤੋਂ ਬਾਅਦ ਦੁਬਾਰਾ ਆਪਾਂ ਨੂੰ ਮਿਣਨਾ ਪੈਂਦਾ ਹੈ। ਇਹ ਆਪਾਂ ਮਾਰਜਨ ਵਾਲਾ ਵੀ ਉਵੇਂ ਕਰ ਲੈਣਾ। ਤੇ ਇੱਥੋਂ ਬਿਲਕੁਲ ਐਂ ਸਿੱਧਾ ਨਹੀਂ ਰੱਖਣਾ ਗਾ, ਇੱਥੋਂ ਥੋੜ੍ਹਾ ਜਿਹਾ ਐਂ ਕਾਟ ਪਾ ਦਾਂਗੇ, ਫਿਰ ਇਹ ਸਹੀ ਰਹਿੰਦਾ। ਤੇ ਹੁਣ ਆਪਾਂ ਇਹਦੀ ਕਰਦੇ ਆ ਕਟਿੰਗ। ਜੇ ਆਪਾਂ ਇੱਧਰ ਆਪਾਂ ਘੇਰੇ ਦੇ ਨਿਸ਼ਾਨ ਵੀ ਉੱਥੇ ਸੇਮ ਹੀ ਲਗਾ ਲੈਣੇ ਆ, ਦੋ ਇੰਚ ਦਾ ਮਾਰਜਨ। ਇਹ ਆਪਾਂ ਜਿਹੜਾ ਬੈਕ ਵਾਲਾ ਹੈ ਉਹੀ ਕਟਿੰਗ ਕਰਾਂਗੇ, ਇਹ ਵਾਲੀ, ਕਿਉਂਕਿ ਇਹ ਫਰੰਟ ਤੇ ਬੈਕ ਇਕੱਠੀ ਕਟਿੰਗ ਹੋ ਰਹੀ ਆ ਵੱਡਾ ਪਣਾ। ਤੇ ਜੇ ਆਪਾਂ ਅਲੱਗ-ਅਲੱਗ ਕਰਨੀ ਆ ਫਿਰ ਆਪਾਂ ਦੂਜੂ ਕਰ ਸਕਦੇ ਹਾਂ, ਪਰ ਇਹਦੇ ਆਪਾਂ ਪਹਿਲਾਂ ਬੈਕ ਦੀ ਕਟਿੰਗ ਕਰਾਂਗੇ ਦੋਨਾਂ ਦੀ। ਇਹ ਆਪਾਂ ਮੋਢੇ ਦੀ ਹੁਣ ਕਟਾਈ ਕਰਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹੁਣ ਆਪਾਂ ਇਸੇ ਨਿਸ਼ਾਨਾਂ ਤੇ ਇਹਨੂੰ ਕਟਿੰਗ ਕਰੀ ਜਾਣਾ। ਇੱਥੋਂ ਆਪਾਂ ਸਿੱਧਾ ਕਟਿੰਗ ਕਰ ਲੈਣਾ। ਹੁਣ ਆਪਾਂ ਇਹਨਾਂ ਦੇ ਵਿੱਚੋਂ ਸਿਰਫ ਉੱਪਰਲਾ ਪੱਲਾ ਚੱਕ ਕੇ ਇਹਦੀ ਇਕੱਲੇ ਦੀ ਕਾਟ ਪਾਵਾਂਗੇ, ਜਾਂ ਫਿਰ ਆਪਾਂ ਇਹਨੂੰ ਬੈਕ ਪੱਲੇ ਨੂੰ ਵਿੱਚੋਂ ਕੱਢ ਕੇ ਦੋਨਾਂ ਦੀ ਇਕੱਠੀ ਪਾ ਲਾਂਗੇ। ਬੈਕ ਪੱਲਾ ਕੱਢਤਾ, ਹੁਣ ਆਪਾਂ ਇਹ ਫਰੰਟ ਦੀ ਕਾਟ ਹੈ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵਧੀਆ ਲੱਗਦੀ ਆ ਜਾਂ ਸਮਝ ਲੱਗਦੀ ਆ ਜਾਂ ਨਹੀਂ ਲੱਗਦੀ, ਜੋ ਵੀ ਹੈ। ਇਹ ਹੋ ਗਈ ਫਰੰਟ ਦੀ ਕਟਿੰਗ ਤੇ ਇਹ ਹੋ ਗਈ ਬੈਕ ਦੀ।
ਤੇ ਹੁਣ ਆਪਾਂ ਇਹਨਾਂ ਦੇ ਪਲੋਈਆਂ ਦੇ ਨਿਸ਼ਾਨ ਲਾਵਾਂਗੇ। ਪਲੋਈਆਂ ਇਹਨਾਂ ਦੇ ਦਸ ਤੇ ਤਿਆਰ ਆ ਤੇ ਆਪਾਂ ਸਾਢੇ ਦਸ ਤੇ ਲਾਵਾਂਗੇ, ਕਿਉਂਕਿ ਅੱਧਾ ਇੰਚ ਉੱਪਰ ਸਿਉਣ ਚ ਆ ਜਾਂਦਾ। ਤੇ ਨੀਚੇ ਨੂੰ ਆਪਾਂ ਇਹ ਸਾਢੇ ਛੇ ਹੀ ਪਾਉਣੀ ਹੈ। ਤੇ ਇੱਥੋਂ ਆਪਾਂ ਤਿੰਨ ਇੰਚ ਰੱਖਣਾ ਹੈ, ਕਿਉਂਕਿ ਨਾਪ ਬਹੁਤ ਥੋੜ੍ਹਾ ਹੈ। ਤਿੰਨ ਇੰਚ ਤੇ ਆਪਾਂ ਇੱਥੋਂ ਰੱਖ ਲਾਂਗੇ। ਇਹਦੇ ਤੋਂ ਆਪਾਂ ਲਿਆਉਣਾ ਹੈ ਸਿੱਧਾ ਇੰਚ ਟੇਪ, ਤੇ ਇਹਦੇ ਥੋੜ੍ਹਾ ਜਿਹਾ ਇੱਧਰ ਨੂੰ ਰੱਖਣਾ ਆਪਾਂ। ਇੱਥੇ ਵੀ ਆਪਾਂ ਦੋ ਇੰਚ ਦਾ ਲਾ ਲਾਂਗੇ, ਚਾਰ ਇੰਚ ਦੀ ਪੈ ਜੂਗੀ ਇੱਥੇ। ਇੱਧਰ ਜਿਹੜਾ ਇਹ ਕਮਰ ਦਾ ਨਿਸ਼ਾਨ ਹੁੰਦਾ, ਆਪਾਂ ਉੱਧਰ ਨੂੰ ਪਾਵਾਂਗੇ। ਪਹਿਲਾਂ ਇੱਥੋਂ ਹਲਕੀ ਜਿਹੀ ਨੀਵੀਂ ਹੁੰਦੀ ਹੋਈ ਦੋ ਇੰਚ ਤੇ ਨਿਸ਼ਾਨੀ ਲਾਵਾਂਗੇ ਤੇ ਫਿਰ ਆਪਾਂ ਆਹ ਕਮਰ ਦੇ ਨਿਸ਼ਾਨ ਦੇ ਵਿੱਚ ਇੱਥੇ ਮਿਲਾ ਲਾਂਗੇ। ਇਹ ਪਲੋਵਾਂਗਾ। ਹੁਣ ਇਹਨੂੰ ਇਸੇ ਤਰ੍ਹਾਂ ਆਪਾਂ ਇੱਧਰ ਲੈ ਜਾਣਾ। ਐਂ ਫੀਲ ਕਰਕੇ ਜਾਂ ਤੁਸੀਂ ਪੈਨ ਨਾਲ ਵੀ ਲਿਜਾ ਸਕਦੇ ਆ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰਿਆ ਕਰੋ, ਸਪੋਰਟ ਕਰਿਆ ਕਰੋ ਚੈਨਲ ਨੂੰ। ਆਪਾਂ ਨਵੀਆਂ ਨਵੀਆਂ ਵੀਡੀਓ ਪਾਉਂਦੇ ਰਵਾਂਗੇ। ਤੇ ਇਸੇ ਤਰ੍ਹਾਂ ਆਪਾਂ ਬੈਕ ਦੇ ਨਿਸ਼ਾਨ ਲਾ ਲੈਣੇ। ਇਹ ਹੋ ਗਈ ਹੈ ਸ਼ਾਰਟ ਹੈ ਸ਼ਰਟ ਤੇ ਇਹਦੀ ਕਟਿੰਗ ਹੋ ਗਈ ਹੈ। Thank you.